ਦੂਰੋਂ ਨੇੜਿਓਂ ਚੱਲ ਕੇ ਆਏ ਹੋਏ ਇਸ ਇਲਾਕੇ ਦੇ ਅਕਾਲੀ ਵਰਕਰ ਸਾਹਿਬਾਨ।
ਅੱਜ ਦੀ ਜੋ ਮੀਟਿੰਗ ਅਕਾਲੀ ਵਰਕਰਾਂ ਦੀ ਜਿਹੜੀ ਹੈ, ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਦਰਬਾਰ ਸਾਹਿਬ ਵਿੱਚ ਆਲੇ ਦੁਆਲੇ ਦੇ ਕੁਝ ਵਰਕਰ ਸਾਹਿਬਾਨਾਂ ਦੀ ਸੱਦੀ ਗਈ ਹੈ। ਇਹ ਤੇਰਾਂ ਚੌਦਾਂ ਤਰੀਕ ਨੂੰ ਵਿਸਾਖੀ ਦਾ ਦਿਨ ਜਿਹੜਾ ਵਾ, ਉਹ ਡੇਰੇ ਬਾਬੇ ਨਾਨਕ ਵਿੱਚ ਬੜੀ ਵੱਡੀ ਪੱਧਰ ਤੇ ਮਨਾਇਆ ਜਾਊਗਾ। ਕਦੇ ਕਹਿੰਦੇ ਸੀਗੇ ਵੱਡ ਵਡੇਰੇ, ਵਿਸਾਖੀ ਡੇਰੇ ਦੀ ਤੇ ਛਾਂ ਵਿਹੜੇ ਦੀ, ਤੇ ਮੈਂ ਸਮਝਦਾ ਕਿ ਜਿੰਨੀ ਕੁ ਸਾਡੇ ਵਰਕਰਾਂ ਨੂੰ ਪ੍ਰਮਾਤਮਾ ਨੇ ਤਾਕਤ ਦਿੱਤੀ ਹੈ, ਉਸ ਸੋਚ ਦੇ ਨਾਲ ਅਸੀਂ ਇੱਥੇ ਵੱਡੇ ਕਬੱਡੀ ਦੇ ਮੈਚ ਜਿਹੜੇ ਨੇ ਉਹ ਚੌਦਾਂ ਤਰੀਕ ਨੂੰ ਕਰਨ ਦਾ ਫੈਸਲਾ ਕੀਤਾ ਵਾ। ਅੱਜ ਇਸ਼ਤਿਹਾਰ ਵਰਕਰ ਜਿਹੜੇ ਆ ਲਾਉਣ ਲਾਉਣਗੇ ਔਰ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਨਾ ਵਾਂ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ, ਰੌਣਕ ਨੂੰ ਵਧਾਉਣ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇੰਨਾ ਕੁਝ ਕਹਿੰਦਾ ਹੋਇਆ, ਸਭ ਨੂੰ ਵਧਾਈ ਦਿੰਦਾ ਹੋਇਆ ਫਤਿਹ ਅਰਜ ਕਰਨਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਸਵਾਲ ਹੈ ਕਿ ਤੁਸੀਂ ਅੰਦਰ ਸਪੀਚ ਕਰਦਿਆਂ ਬੋਲਿਆ ਵਾ ਕਿ ਵਿਚਾਰੇ ਚੌੜੇ ਨੇ ਗੋਲੀ ਨਹੀਂ ਮਾਰੀ। ਇਹ ਦਿੱਲੀ ਦਿੱਲੀ ਨੇ ਗੋਲੀ ਮਰਵਾਈ।
ਨਹੀਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ।